ਦੇਖੋ, ਮੈਂ ਇਸ ਗੱਲ 'ਚ ਕੋਈ ਮੇਰਾ ਮੈਂ ਕੋਈ ਪੈਣਾ ਨਹੀਂ ਚਾਹੁੰਦਾ, ਉਹਨਾਂ ਦੀ ਪਾਰਟੀ ਦਾ ਰੌਲਾ ਏ, ਪਰ ਗੱਲ ਇੱਕ ਜ਼ਰੂਰ ਆ, ਇਹ ਫਿਕਰ ਵਾਲੀ ਗੱਲ ਆ, ਅਕਾਲੀ ਦਲ ਆ ਜਿਹੜਾ ਉਹ ਪੰਜਾਬ 'ਚ ਜ਼ਰੂਰ ਰਹਿਣਾ ਚਾਹੀਦਾ। ਅਕਾਲੀ ਦਲ ਰਹਿਣਾ ਇੱਕ ਬਹੁਤ ਪੁਰਾਣੀ, ਸਭ ਤੋਂ ਪੁਰਾਣੀ ਪਾਰਟੀ ਆ, ਤੇ ਇਸ ਕਰਕੇ ਪੰਜਾਬ 'ਚ ਅਕਾਲੀ ਦਲ ਦਾ ਕੋਈ ਜਿੱਤਣ ਹਾਰਨ ਦੀ ਗੱਲ ਨਹੀਂ ਹੁੰਦੀ।
ਅਕਾਲੀ ਦਲ ਰਹਿਣਾ ਜ਼ਰੂਰੀ ਕਿ ਬਾਦਲ ਪਰਿਵਾਰ ਦਾ ਸਿਆਸਤ 'ਚ ਰਹਿਣਾ ਜ਼ਰੂਰੀ ਹੈ?
ਨਹੀਂ, ਇਸ ਵੇਲੇ ਤਾਂ ਦੇਖੋ ਅਕਾਲੀ ਦਲ ਬਾਦਲ ਆ, ਹੋਰ ਅਕਾਲੀ ਦਲ ਤਾਂ ਕੋਈ ਹੈ ਨਹੀਂਗਾ ਜਿਹੜਾ ਪਿਛਲੇ ਦਿਨਾਂ ਤੋਂ ਸੱਤਾ 'ਚ ਰਾਜ ਕਰ ਰਿਹਾ ਜਾਂ ਜਿਹਦੀ ਜਿਹਦਾ ਕੇਡਰ ਆ। ਇਸ ਕਰਕੇ ਉਹ ਉਹਨਾਂ ਦੀ ਅਕਾਲੀ ਦਲ ਬਾਦਲ ਦੇ ਥੱਲੇ ਹੀ ਸਾਰੇ ਨੇ। ਹਜੇ ਕਿਸੇ ਨੇ ਇਹ ਤਾਂ ਕਿਹਾ ਨਹੀਂ ਵੀ ਅਸੀਂ ਅਕਾਲੀ ਦਲ ਬਾਦਲ ਤੋਂ ਬਾਹਰ ਆ, ਲੜ ਤਾਂ ਬਾ- ਅਕਾਲੀ ਦਲ ਬਾਦਲ ਦੇ ਅੰਦਰ ਹੀ ਰਹੇ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਨਾਲੋਂ, ਲੜਾਈ ਨਾਲੋਂ ਵੱਡਾ ਅਕਾਲੀ ਦਲ ਦਾ ਰਹਿਣਾ ਪੰਜਾਬ ਲਈ ਜ਼ਰੂਰੀ ਆ। ਇਹ ਹਿੰਦੂ ਸਿੱਖ ਭਾਈਚਾਰੇ ਏਕਤਾ ਲਈ ਬੜੀ ਜ਼ਰੂਰੀ ਆ, ਬਾਰਡਰ ਸਟੇਟ ਹੋਣ ਨਾਤੇ ਅਕਾਲੀ ਦਲ ਦਾ, ਕਿਉਂਕਿ ਅਕਾਲੀ ਦਲ ਨੇ ਬੜੇ, ਅੱਜ ਦੀ ਗੱਲ ਨਹੀਂ, ਬਹੁਤ ਪੁਰਾਣੇ ਬਹੁਤ ਚੰਗੇ ਕੰਮ ਵੀ ਕੀਤੇ ਅਕਾਲੀ ਦਲ ਨੇ। ਇਹ ਤਾਂ ਹੁਣ ਲੋਕ ਮਾੜੇ ਆ ਗਏ ਵਿੱਚ, ਜਿਨ੍ਹਾਂ ਦੇ ਕਰਕੇ ਪ੍ਰੋਬਲਮਾਂ ਹੋਈਆਂ, ਪਰ ਚੱਲਦਾ ਇਹ। ਪਰ ਮੈਨੂੰ ਲੱਗਦਾ ਜ਼ਰੂਰ ਜਿਹੜੇ ਅ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਚਾਹੇ ਪੰਜ ਸਿੰਘ ਸਾਹਿਬਾਨ ਨੇ, ਉਹ ਬੜੇ ਸਮਝਦਾਰ ਨੇ, ਉਹ ਦੇਖ ਕੇ ਫੈਸਲਾ ਕੋਈ ਵੀ ਲੈਣਗੇ।